ਨਹੀਂ ਖੇਡਦੇ ਓ ਮੇਰੇ ਵਾਲਾ ਮਾਹੀਆ, ਓ ਵਾਰਾਂ ਬੋਰ ਤੇ ਪਟਾਕੇ।
ਇੱਥੇ ਬੈਠ ਜਾਓ ਭਰਾ ਨਾਲ। ਦੇਖਿਓ ਬਾਈ, ਸਾਹਮਣੇ ਦੇਖਿਓ।
ਇਹਨਾਂ ਨੂੰ ਬਸ ਲੰਘ ਜਾਣ ਦਿਓ ਇੱਥੋਂ।
ਵੀਰ ਕੀ ਲਾਇਆ ਕੁੜੀਓ, ਵੀਰ ਵੀਰ ਕੀ ਲਾਇਆ ਕੁੜੀਓ, ਨੀ ਵੇਖ ਲਓ ਮੇਰਾ ਮਾਮੀ, ਨਾ ਕਿਸੇ ਤੋਂ ਥੋੜ੍ਹੇ ਮੋਟਾ, ਨਾ ਕਿਸੇ ਤੋਂ ਡਰਦਾ, ਫੇਰ ਤੁਰੇ ਡਰਦੇ, ਛਾਲ ਮਾਰ ਕੇ ਕਰਦਾ, ਫੇਰ ਤੁਰੇ ਡਰਦੇ, ਛਾਲ ਮਾਰ ਕੇ ਕਰਦਾ।
ਹਾਂ ਲੱਕੀ।
ਰਾਈ ਰਾਈ ਨਾਈ ਕੰਡਾ ਦੀ ਚੇਲੀ।
ਲੱਕੀ।
ਗੱਲ ਤੇਰੀ ਮੇਰੀ।
ਕਿਵੇਂ?
ਜਾ ਥੱਲੇ ਥੁੱਲੇ ਹੋਣ।
ਜਿਹੜੀ ਮਾਸੜ ਕਿੱਥੇ ਹੈਗਾ? ਵੇਟ ਕਰਿਓ। ਓਕੇ ਜੀ।
ਕੈਮਰੇ 'ਚ ਅੱਖ ਪਾ ਕੇ ਸਾਨੂੰ ਫੋੜ ਲੱਗਾ ਤੂੰ ਤੇਰੀ।
ਤੇ ਲੱਕ ਵਾਲੀਏ ਤੇਰਾ ਘੱਗਰਾ ਤਿਲਕਦਾ, ਘੱਗਰਾ ਤਿਲਕਦਾ ਜਾਂਦਾ। ਵੀ ਦਰਸ਼ਨ ਜੇ, ਦਰਸ਼ਨ ਜੇ ਹੋ ਜੇ ਵੀ ਬਿਨਾਂ ਪੀਤੀ ਤੋਂ ਨਸ਼ਾ ਚੜ੍ਹ ਜਾਂਦਾ। ਹੁਣ ਯਾਰ ਇੱਲੇ ਦੀ, ਇੱਲੇ ਦੇ ਹਾਲ ਨਹੀਂ। ਓਏ ਲੋਕਾਂ ਨੇ ਪੀਤੀ ਟੋਕਾ ਟੋਕਾ, ਓ ਬੂਬੇ ਨੇ ਪੀਤੀ ਬਾਟੇ ਨਾਲ, ਹਿੰਮਤ ਚੜ੍ਹ ਗਈ ਏ ਸਰਾਟੇ ਨਾਲ। ਓ ਰਾਈ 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 ਖੁੱਡੀ ਵਾਲੇ ਵੀ ਖੱਪ ਜਾਂਦੇ ਨੇ। ਪੈਂਦੀ ਹਾੜੀ ਵੀ ਵੇਚ ਲਈ, ਸੋਣੀ ਵੀ ਵੇਚ ਲਈ, ਹਾੜੀ ਵੀ ਵੇਚ ਲਈ। ਓ ਹਾੜੀ ਵੀ ਵੇਚ ਲਈ, ਸੋਣੀ ਵੀ ਵੇਚ ਲਈ। ਤੇ ਲੌਂਗ ਲਿਆਈ। ਕਿਉਂਕਿ ਮੁੰਡੇ ਦਾ ਬਾਪੂ ਆ ਗਿਆ। ਰਾਜੀ ਕਿੰਨੇ ਤੇ ਜੀ?
ਓ ਯਾਰਾ, ਯਾਰਾ, ਯਾਰਾ ਵੀ ਗੱਡੀਆਂ ਪੁਲ ਚੜ੍ਹੀਆਂ, ਜਿਉਣੇ ਮੋੜ ਮਾਰਿਆ। ਓ ਜਿਉਣੇ ਮੋੜ ਮਾਰਿਆ ਲਲਕਾਰਾ। ਓ ਜਿਉਣਾ ਸੁਣੀਦਾ ਸੂਰਮਾ ਭਾਰਾ ਦੀ ਰੋਕੜੀ ਨਹੀਂ ਓ ਗਿਣਦਾ, ਜਿਉਂ ਬਲਦ ਵੇਚ ਲਿਆ ਨਾਰਾ ਕੱਟ
ਤਾੜੀ ਬਰਫੀ ਖੱਟਣ ਗਿਆ ਸੀ। ਲਿਆਂਦਾ ਪੀਤਾ ਬੋਤਲ ਵਰਗੀ ਨੇ, ਸਾਰੀ ਜੰਨ ਨੂੰ ਸ਼ਰਾਬੀ ਕੀਤਾ। ਨੇ ਪੱਟ ਲਏ ਪੁੱਤ ਬਗਾਨੇ।
ਫੜ ਕੇ ਬਹਿ ਗਏ ਸਾਰੇ ਨੀ। ਓ ਕੋਈ ਕਬੂਤਰ ਚੀਨਾ ਕਹਿੰਦਾ, ਕੋਈ ਗੋਲਾ ਨੀ, ਸੋਹਣੀਏ ਕੋਈ ਗੋਲਾ ਨੀ। ਓ ਸੂਟ ਪੰਜਾਬੀ ਪਾ ਕੇ ਫਿਰਦੀ ਬਣੀ ਪਟੋਲਾ। ਪਹਿਲਾਂ ਪਾਈ ਜੀਨ ਤੇ ਫਿਰ ਤੂੰ ਲਹਿੰਗਾ ਬੜਾ ਹੰਢਾਇਆ। ਬੱਲੇ ਬੱਲੇ ਬੱਲੇ। ਓ ਤੇਰੇ ਫੈਸ਼ਨਾਂ ਨੇ ਤਾਂ ਇੰਡੀਆ ਚੱਕਰਾਂ ਦੇ ਵਿੱਚ ਪਾਇਆ। ਓ ਪਹਿਲਾਂ ਪਾਈ ਜੀਨ ਤੇ ਫਿਰ ਤੂੰ ਲਹਿੰਗਾ ਬੜਾ ਹੰਢਾਇਆ। ਤੇਰੇ ਫੈਸ਼ਨਾਂ ਨੇ ਤਾਂ ਇੰਡੀਆ ਚੱਕਰਾਂ ਦੇ ਵਿੱਚ ਪਾਇਆ। ਓ ਚੱਕ ਲੋ ਚੱਕ ਲੋ ਕਰਦਾ, ਚੱਕ ਲੋ ਚੱਕ ਲੋ ਕਰਦਾ ਮੁੰਡਿਆਂ ਦਾ ਟੋਲਾ ਨੀ, ਸੋਹਣੀਏ ਮੁੰਡਿਆਂ ਦਾ ਟੋਲਾ ਨੀ। ਸੂਟ ਪੰਜਾਬੀ ਪਾ ਕੇ ਫਿਰਦੀ ਬਣੀ। ਓ ਗੱਲ ਸੁਣ ਲੈ ਮੇਰੀ ਹੀਰੇ ਨੀ ਤਕਦੀਰੇ, ਆ ਖੁੱਡੀ ਕਲਾਂ ਪਿੰਡ ਵਿੱਚ ਚੱਲੀਏ, ਛੇਤੀ ਬੰਨ ਕਲੀਰੇ। ਓ ਗੱਲ ਸੁਣ ਲੈ ਮੇਰੀ ਹੀਰੇ ਨੀ ਤਕਦੀਰੇ, ਆ ਖੁੱਡੀ ਕਲਾਂ ਪਿੰਡ ਵਿੱਚ ਚੱਲੀਏ, ਛੇਤੀ ਬੰਨ ਕਲੀਰੇ। ਬਾਕੀ ਕੰਮ ਸੰਭਾਲੂ, ਬਾਕੀ ਕੰਮ ਸੰਭਾਲੂ, ਬਾਈ ਮੱਖਣ ਵਿਚੋਲਾ ਨੀ, ਹਾਏ ਮੱਖਣ ਵਿਚੋਲਾ ਨੀ। ਓ ਸੂਟ ਪੰਜਾਬੀ ਪਾ ਕੇ ਫਿਰਦੀ ਬਣੀ ਪਟੋਲਾ। ਸੁਣੀਦਾ ਸੀ, ਪਿੰਡ ਸੁਣੀਦਾ ਸੀ ਖੁੱਡੀ। ਓਏ ਉੱਥੋਂ ਦੀ ਮੁਟਿਆਰ ਸੁਣੀਂਦੀ ਸੀ। ਓ ਖੂਹ ਤੋਂ ਪਾਣੀ ਭਰਦੀ, ਓਏ ਉੱਚਾ ਚੁਬਾਰਾ, ਪੱਕੀਆਂ ਪੌੜੀਆਂ।
ਬੋਲੀ ਉਲਟ ਪੈ ਗਈ।
ਓ ਸੈਂਡਲ ਪਾ ਪਾ ਚੜ੍ਹਦੀ, ਲੱਕ ਉਹਦਾ ਪਤਲਾ ਜਿਹਾ, ਧਿਆਨ ਕਦੋਂ ਦੀ ਡਰਦੀ।
ਓ ਬੰਦਿਆ ਓਏ, ਪੰਜ ਤੱਤ ਦਾ ਪਿੰਜਰ ਤੇਰਾ, ਜਿਸ ਵਿੱਚ ਤੇਰਾ ਵਾਸਾ, ਬਈ ਮਾਂ ਕਹੇ ਪੁੱਤ ਗੱਭਰੂ ਹੋ ਗਿਆ। ਓ ਮਾਂ ਕਹੇ ਪੁੱਤ ਗੱਭਰੂ ਹੋ ਗਿਆ, ਮੈਨੂੰ ਆਵੇ ਹਾਸਾ, ਬਈ ਪਲ ਪਲ ਉਮਰ ਘਟੇਂਦੀ ਤੇਰੀ। ਓ ਪਲ ਪਲ ਉਮਰ ਘਟੇਂਦੀ ਤੇਰੀ, ਕੂਕੇ ਕਾਲ ਗੰਡਾਸਾ, ਬਈ ਰਤੀ ਰਤੀ ਰਤ ਸੁੱਕ ਜੂ ਬੰਦਿਆ। ਓ ਰਤੀ ਰਤੀ ਰਤ ਸੁੱਕ ਜੂ ਬੰਦਿਆ, ਮਾਸ ਨ ਰਹਿਣਾ ਮਾਸਾ, ਇੱਕ ਦਿਨ ਤੁਰ ਜੂਗਾ ਪਾਣੀ ਵਿੱਚ ਪਤਾਸਾ, ਇੱਕ ਦਿਨ ਤੁਰ ਜੂਗਾ
ਪਾਣੀ ਵਿੱਚ ਪਤਾਸਾ, ਇੱਕ ਦਿਨ ਤੁਰ ਜੂਗਾ ਪਾਣੀ ਵਿੱਚ ਪਤਾਸਾ, ਇੱਕ ਦਿਨ ਤੁਰ ਜੂਗਾ।
ਓਏ ਨੱਚਣ ਵਾਲੀਏ ਨੱਚਦੀ ਨਾ ਸ਼ਰਮਾਈਏ। ਨੀ ਕੁੜੀਏ ਨੱਚਣ ਵਾਲੀਏ ਨੱਚਦੀ ਨਾ ਸ਼ਰਮਾਈਏ। ਭਰੀ ਕਚਹਿਰੀ ਬਾਬਲ ਬੈਠਾ, ਨੀਵੀਂ ਪਾ ਲੰਗੜਾਈਏ, ਨਰਮੀ ਬਾਬਲ ਦੀ।
ਵੇਖ ਕੇ ਅੱਖ ਭਰ ਆਈ, ਚੱਲੀ ਅੱਜ ਵੇਖੀਂ ਮੈਂ ਤਾਂ ਵੇ ਮੁੱਕ ਪਈ ਜਾਂਦੀ ਆ, ਥੋੜ੍ਹਾ ਚਿਰ ਰੁਕ ਜਾ। ਵੇ ਮਾਂ ਰੋਈ ਜਾਂਦੀ ਆ, ਥੋੜ੍ਹਾ ਚਿਰ ਰੁਕ ਜਾ ਮਾਹੀਆ। ਵੇ ਮਾਂ ਰੋਈ ਜਾਂਦੀ ਆ, ਥੋੜ੍ਹਾ ਚਿਰ ਖੜ੍ਹ ਜਾ ਮਾਹੀਆ ਵੇ। ਸਾਹਮਣੇ ਗੁੱਡੀਆਂ ਪਟੋਲੇ ਤੇਰੇ ਵਿੱਚ, ਸਾਹਮਣੇ ਗੁੱਡੀਆਂ ਪਟੋਲੇ ਤੇਰੇ ਵਿੱਚ। ਛੋਟੀ ਮੇਰੀ ਭੈਣ ਮੇਰੇ ਨਾਲ, ਛੋਟੀ ਮੇਰੀ ਭੈਣ ਮੇਰੇ ਨਾਲ, ਗੁੱਸੇ ਹੋਈ ਜਾਂਦੀ ਆ, ਥੋੜ੍ਹਾ ਚਿਰ ਖੜ੍ਹ ਜਾ। ਵੇ ਮਾਂ ਰੋਈ ਜਾਂਦੀ ਆ, ਥੋੜ੍ਹਾ ਚਿਰ ਰੁਕ ਜਾ ਮਾਹੀਆ ਵੇ। ਆਵੋ ਨੀ ਆਵੋ ਨੀ ਆਵੋ, ਸੱਜਣਾ ਤੂੰ ਮੈਂ।
ਓ ਹੈਪੀ ਓਏ, ਹੈਪੀ ਓਏ।
ਓ ਬੀਬੀ ਛੱਡਣੀ ਪੀੜ੍ਹੀ ਦਾ ਸਾਡਾ ਕਿਹੜਾ ਲਾਵਾ, ਸਾਡਾ ਕਿਹੜਾ ਨਹੀਂ ਹੋਣਾ ਮੋਹੇ ਸਾਮ ਕੁੜੀਆਂ, ਤੀਆਂ ਕਰ ਚੱਲੀਆਂ ਸੁਰ ਤਾਰੀ। ਤੀਆਂ ਕਰ ਚੱਲੀਆਂ ਸੁਰ ਤਾਰੀ, ਆਲੇ ਮੋਹੇ ਸਾਮ ਕੁੜੀਆਂ। ਜਾਣਾ ਪੈਂਦਾ ਮਾਰ ਕੇ ਧੀਆਂ ਕਰ ਚੱਲੀਆਂ ਸੁਰ ਤਾਰੀ, ਹੈਲੋ, ਲੋ ਜੀ, ਜ਼ਰੂਰੀ ਦੱਸਦਾ ਜੀ ਗੱਲ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਵਿਆਹ ਦਾ, Travel rajia ਭਰ ਕੇ ਇਹ ਕੱਢ ਲੈਣਾ ਗਾ, YouTube ਤੋਂ ਸਰਚ ਮਾਰ ਲੈਣਾ ਜੀ, Travel rajia, ਕਿਉਂਕਿ ਸਾਰਾ ਪ੍ਰੋਗਰਾਮ ਦੇਖਿਆ ਜਾਊਗਾ ਜੀ। ਜੇ ਕਿਸੇ ਭੈਣ ਭਾਈ ਨੇ ਦੂਰ ਤੱਕ ਦੇਖਣਾ ਗਾ ਤਾਂ ਉਹ ਦੇਖ ਸਕਦਾ ਜੀ ਵੀ ਕਿੱਦਾਂ ਦਾ ਵਿਆਹ ਜੀ ਵੀਰ ਦਾ।
ਰੁਕ ਜਾ।
ਉਹ ਆ ਗਏ।
Hello, hello.